ਕਬੀਰ ਸੰਤ ਨ ਛਾਡੈ ਸੰਤਈ, ਜਉ ਕੋਟਕ ਮਿਲਹਿ ਅਸੰਤ। ਮਲਿਆਗਰ ਭਯੰਗਮ ਬੇਢਿਓ, ਤਾਂ ਸ਼ੀਤਲਤਾ ਨ ਤਜੰਤ। ਕਬੀਰ ਸਾਹਿਬ ਸਮਝ ਦੇ ਰਹੇ ਨੇ ਕਿ ਸੰਤ ਹੋਵੇ ਐਸਾ ਜਿਹੜਾ ਸੱਚ ਨਾਲ ਜੁੜਿਆ ਹੋਵੇ, ਆਪਣੇ ਗੁਣ ਐਸੇ ਬਣਾ ਲਵੇ ਜਿਹੜੇ ਸੱਚ ਵਾਲੇ, ਅੰਤਰਾਤਮਾ ਦੇ ਉਹ ਸਮਝ ਰੱਖਦਾ ਹੋਵੇ। ਕਹਿੰਦੇ ਐਸਾ ਸੰਤ ਕਦੇ ਆਪਣੇ ਉਹ ਗੁਣਾਂ ਨੂੰ ਨਹੀਂ ਛੱਡਦਾ, ਆਪਣੀ ਜਿਹੜਾ ਉਹ ਸੱਚ ਪ੍ਰਤੀ ਆਪਣਾ ਨੇਮ ਨਿਭਾ ਰਿਹਾ। ਭਾਵੇਂ ਕਹਿੰਦੇ ਜਾਂ ਕੋਟਕ ਮਿਲਿਆ ਸੰਤ, ਕਰੋੜਾਂ ਹੀ ਭਾਵੇਂ ਸਾਨੂੰ ਕਹਿੰਦੇ ਸੰਤ ਜਿਹੜੇ ਐਸੇ ਮੱਤਾਂ ਵਿੱਚ ਉਲਝੇ ਹੋਏ ਨੇ ਮਿਲ ਜਾਣ, ਉਸ ਤੇ ਪ੍ਰਭਾਵ ਨਹੀਂ ਪਾ ਸਕਦੇ। ਉਹ ਕਹਿੰਦੇ ਆਪਣੀ ਸ਼ੀਤਲਤਾ ਨਹੀਂ ਛੱਡਦਾ, ਆਪਣੇ ਗੁਣ ਨਹੀਂ ਛੱਡਦਾ, ਆਪਣੇ ਸੱਚ ਪ੍ਰਤੀ ਨੇਮ ਨੂੰ ਨਹੀਂ ਛੱਡਦਾ। ਇਵੇਂ ਇੱਕ ਸਮਝ ਦੇ ਰਹੇ ਨੇ ਕਿ ਉਦਾਹਰਨ ਦੇ ਕੇ ਕਿ ਮਲਿਆਗਰ ਭਯੰਗਮ ਬੇਢਿਓ ਤਾਂ ਸ਼ੀਤਲਤਾ ਨ ਤਜੰਤ। ਕਹਿੰਦੇ ਚੰਦਨ ਦਾ ਦਰਖਤ ਉਹਨੂੰ ਭਾਵੇਂ ਸੱਪ ਲਪੇਟੇ ਮਾਰੀ ਕਰਨ, ਕਹਿੰਦੇ ਚੰਦਨ ਦੀ ਇਹੀ ਖੂਬੀ ਆ, ਉਹ ਆਪਣੀ ਸ਼ੀਤਲਤਾ ਨਹੀਂ ਛੱਡਦਾ, ਠੰਡਕ ਨਹੀਂ ਛੱਡਦਾ, ਆਪਣੀ ਖੁਸ਼ਬੂ ਨਹੀਂ ਛੱਡਦਾ, ਉਹ ਦੇ ਰਿਹਾ। ਭਾਵੇਂ ਉਹ ਸੱਪ ਜਿੰਨੀ ਮਰਜ਼ੀ ਉਹਨੂੰ ਗਰਮੀ ਦੇ ਦੇਣ, ਆਪਣੀ ਗਰਮੀ ਮਿਟਾਉਣ ਦੀ ਖਾਤਰ ਉਹਨਾਂ ਲਿਪਟੇ ਹੋਏ ਨੇ, ਉਹ ਆਪਣੇ ਉਸ ਗੁਣਾਂ ਪ੍ਰਤੀ ਪੂਰਾ ਜਿਹੜਾ ਨੇਮ ਨਿਭਾ ਰਿਹਾ, ਉਹ ਆਪਣੀ ਸ਼ੀਤਲਤਾ ਨਹੀਂ ਛੱਡਦਾ, ਆਪਣੇ ਗੁਣ ਨਹੀਂ ਛੱਡਦਾ। ਇਵੇਂ ਹੀ ਉਹ ਸੰਤ ਆ ਜਿਹੜਾ ਸੱਚ ਦੇ ਪ੍ਰਤੀ ਜੁੜਿਆ ਹੋਇਆ ਹੈ, ਉਹ ਆਪਣੇ ਉਹ ਸੱਚ ਨੂੰ ਨਹੀਂ ਛੱਡਣਾ ਕਰਦਾ, ਭਾਵੇਂ ਕਿੰਨੀ ਵੀ ਭੀੜ ਉਸ ਨੂੰ ਉਲਝਾਉਣਾ ਕਰੇ, ਮਿਲਣਾ ਕਰੇ ਜਾਂ ਉਸ ਐਸੇ ਮੱਤ ਵਿੱਚ ਉਲਝਾਉਣ ਲਈ ਐਸਾ ਭਟਕਾਉਣਾ ਕਰੇ, ਕਹਿੰਦੇ ਉਹ ਐਸੇ ਆਪਣੇ ਉਸ ਰਸਤੇ ਤੋਂ ਉਲਝਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।